ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਸਪੈਸ਼ਲ ਜੀ ਡਾਈਟ, ਬਹੁਤ ਹੀ ਮਜ਼ੇਦਾਰ ਚਾਟ, ਜਿਹਦੇ ਨਾਲ ਪੇਟ ਵੀ ਭਰੂਗਾ ਤੇ ਪੇਟ ਘਟੂਗਾ ਵੀ, ਕਿਉਂਕਿ ਅੱਜ ਦੀ ਸਭ ਤੋਂ ਵੱਡੀ ਸਮੱਸਿਆ ਹੈ ਕਿ ਸਾਡਾ weight ਹੈ ਜਿਹੜਾ ਬਹੁਤ ਜ਼ਿਆਦਾ ਹੋ ਰਿਹਾ। ਤੇ ਆਪਾਂ ਤੁਹਾਨੂੰ ਅੱਜ ਦਵਾਂਗੇ ਜੀ ਸ਼ਕਰਗੰਦੀ ਦੀ ਬਹੁਤ ਹੀ ਵਧੀਆ ਜੀ ਚਾਟ ਦੀ ਰੈਸਿਪੀ, ਤੇ ਨਾਲ ਹੀ ਤੁਹਾਨੂੰ ਦੱਸਾਂਗੇ ਕਿ ਬਹੁਤ ਹੀ ਸੌਖੇ ਤਰੀਕੇ ਨਾਲ ਇਹਨਾਂ ਨੂੰ ਆਪਾਂ ਕਿਵੇਂ ਉਬਾਲਾਂਗੇ। ਸਾਰਿਆਂ ਤੋਂ ਪਹਿਲਾਂ ਜੀ ਸ਼ਕਰਗੰਦੀਆਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਕੱਟ ਲਾਂਗੇ। ਇਸ ਤਰੀਕੇ ਨਾਲ ਤੁਸੀਂ ਕੱਟੀ ਜਾਣੀ ਹੈ। ਜਿਹੜੀਆਂ ਜ਼ਿਆਦਾ ਮੋਟੀਆਂ ਜਿਹੀਆਂ ਹੋਣ ਤਾਂ ਉਹਨਾਂ ਦੇ ਵਿੱਚ ਤੁਸੀਂ ਇਸ ਤਰ੍ਹਾਂ ਹਲਕਾ ਜਿਹਾ ਕੱਟ ਲਗਾ ਦੇਣਾ। ਆਪਣੀਆਂ ਸ਼ਕਰਗੰਦੀਆਂ ਜਿਹੜੀਆਂ ਬਿਲਕੁਲ ਸਾਫ਼ ਸੀ, ਨਹੀਂ ਤੁਸੀਂ ਜੇ ਕਈ ਵਾਰੀ ਜ਼ਿਆਦਾ ਮਿੱਟੀ ਵਗੈਰਾ ਲੱਗੀ ਹੁੰਦੀ ਹੈ ਤਾਂ ਤੁਸੀਂ ਉਹਨਾਂ ਦੇ ਉੱਪਰ ਧੋ ਕੇ ਕੱਪੜਾ ਵੀ ਮਾਰ ਦੇਣਾ ਹੈਗਾ, ਸੁਕਾ ਲੈਣਾ। ਤੇ ਉਸ ਤੋਂ ਬਾਅਦ ਜੀ ਦੇਖੋ ਆਪਾਂ ਕੱਟ ਵਗੈਰਾ ਲਗਾ ਲਏ। ਜਿਹੜੀਆਂ ਪਤਲੀਆਂ ਸੀ ਇਸੇ ਤਰੀਕੇ ਨਾਲ ਕੱਟ ਲਈਆਂ, ਥੋੜ੍ਹੀਆਂ ਸੀ ਮੋਟੀਆਂ ਸੀ ਉਹਨਾਂ ਵਿੱਚ ਕੱਟ ਦਿੱਤਾ। ਤੇ ਇਹ ਹੋ ਗਈਆਂ ਜੀ ਤਿਆਰ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਖਾਣ ਲਈ ਤਿਆਰ, ਤੇ ਉਹ ਬਿਲਕੁਲ ਸੌਖਾ ਜਿਹਾ ਤਰੀਕਾ ਹੈ ਤੇ ਬਹੁਤ ਜਲਦੀ ਬਣਦੀਆਂ ਨੇ। ਤੇ ਤੁਸੀਂ ਲੈ ਲੈਣਾ ਜੀ ਇੱਕ ਕੁੱਕਰ, ਤੇ ਉਹਦੇ ਵਿੱਚ ਅੱਧਾ ਚਮਚ ਤੋਂ ਵੀ ਘੱਟ ਆਪਾਂ ਲਿਆ ਦੇਸੀ ਘਿਓ। ਤੁਸੀਂ ਜਿਹੜਾ ਮਰਜ਼ੀ ਲੈ ਲਿਓ, ਪਰ ਤੁਸੀਂ ਘਿਓ ਹੀ ਲਿਓ, ਕਿਉਂਕਿ ਘਿਓ ਦੇ ਵਿੱਚ ਇਹ ਬਹੁਤ ਜ਼ਿਆਦਾ ਵਧੀਆ ਬਣਦੀਆਂ ਨੇ। ਉਸ ਤੋਂ ਬਾਅਦ ਜੀ ਆਪਣੀਆਂ ਸਾਰੀਆਂ ਸ਼ਕਰਗੰਦੀਆਂ ਨੂੰ ਤੁਸੀਂ ਕੁੱਕਰ ਵਿੱਚ ਪਾ ਦੇਣਾ। ਜਦੋਂ ਹੀ ਕੁੱਕਰ ਤੁਹਾਡਾ ਗਰਮ ਹੋ ਗਿਆ ਚੰਗੀ ਤਰ੍ਹਾਂ, ਤਾਂ ਇਹਨੂੰ ਤੁਸੀਂ ਮਿਕਸ ਕਰੀ ਜਾਣਾ ਨਾਲ ਨਾਲ, ਤੇ ਇਹਨੂੰ ਇੱਥੇ ਤੁਸੀਂ 1-2 ਮਿੰਟ ਤੱਕ ਇਸੇ ਤਰ੍ਹਾਂ ਹੀ ਹਿਲਾਉਣਾ, ਤਾਂ ਕਿ ਸਾਰੀਆਂ ਸ਼ਕਰਗੰਦੀਆਂ ਤੇ ਥੋੜ੍ਹਾ ਥੋੜ੍ਹਾ ਜਿਹੜਾ ਘਿਓ ਹੈ ਉਹ ਆਪਣੇ ਆਪ ਹੀ ਲੱਗ ਜੇ। ਬਿਲਕੁਲ ਥੋੜ੍ਹੇ ਜਿਹੇ ਘਿਓ ਨਾਲ ਹੀ ਇੰਨੀਆਂ ਟੇਸਟੀ ਸ਼ਕਰਗੰਦੀਆਂ ਬਣਨਗੀਆਂ, ਤੁਸੀਂ ਆਪ ਹੀ ਹੈਰਾਨ ਹੋ ਜਾਓਗੇ। ਜਦੋਂ ਆਪਾਂ ਇਹਨਾਂ ਨੂੰ ਮਿਕਸ ਕਰਤਾ, ਉਸ ਤੋਂ ਬਾਅਦ ਜੀ ਕੁੱਕਰ ਨੂੰ ਬੰਦ ਕਰਤਾ। ਤੇ ਫਿਰ ਇਹਦੇ ਇੱਕ ਗੱਲ ਦਾ ਧਿਆਨ ਰੱਖਣਾ, ਗੈਸ ਦੀ ਫਲੇਮ ਰੱਖਣੀ ਹੈ ਸਲੋ, ਤੇ ਉੱਪਰੋਂ ਵਿਸਲ ਤੁਸੀਂ ਉਤਾਰ ਦੇਣੀ ਹੈ। ਵਿਸਲ ਜੀ ਬਿਲਕੁਲ ਉਤਾਰਨੀ ਹੈ, ਇਹ ਗੱਲ ਦਾ ਪੱਕਾ ਹੀ ਧਿਆਨ ਰੱਖਣਾ ਹੈਗਾ, ਕਿਉਂਕਿ ਨਹੀਂ ਤਾਂ ਕਈ ਵਾਰੀ ਕੁੱਕਰ ਵਗੈਰਾ ਫਟਣ ਦਾ ਡਰ ਰਹਿੰਦਾ। ਉਸ ਤੋਂ ਬਾਅਦ ਜੀ 10 ਕੁ ਮਿੰਟਾਂ ਬਾਅਦ ਗੈਸ ਨੂੰ ਕਰਕੇ ਬੰਦ, ਤੁਸੀਂ ਇਸ ਤਰੀਕੇ ਨਾਲ ਕੁੱਕਰ ਨੂੰ ਹਿਲਾ ਦੇਣਾ ਤਾਂ ਕਿ ਜਿਹੜਾ ਹੈਗਾ ਇਹ ਨੀਚੇ ਨਾ ਲੱਗਣ। ਚਾਹੇ ਤੁਸੀਂ 7-8 ਮਿੰਟਾਂ ਬਾਅਦ ਹਿਲਾ ਦਿਓ। ਤੇ ਉਸ ਤੋਂ ਬਾਅਦ 5-6 ਮਿੰਟ ਲਈ ਫੇਰ ਆਪਾਂ ਪਕਾਈਆਂ। ਜਿਹੜੀਆਂ ਇਹ ਸ਼ਕਰਕੰਦੀਆਂ ਨੂੰ ਬਣਨ ਦਾ ਟਾਈਮ ਹੈ 12 ਤੋਂ 15 ਮਿੰਟ ਵਿੱਚ ਬਣ ਕੇ ਦੇਖੋ ਕਿੰਨੀਆਂ ਵਧੀਆ ਤਿਆਰ ਹੋ ਗਈਆਂ, ਕਿੰਨਾ ਸੋਹਣਾ ਕਲਰ ਹੈ, ਕੋਈ ਵੀ ਜਲੀ ਨਹੀਂ ਤੇ ਬਿਲਕੁਲ ਸੌਫਟ ਹੋ ਗਈਆਂ, ਖਾਣ ਦੇ ਲਾਇਕ। ਜ਼ਿਆਦਾ ਗਰਮ ਹੈ, ਇਸ ਲਈ ਆਪਾਂ ਥੋੜ੍ਹੀ ਜਿਹੀ ਦੇਰ ਬਾਅਦ ਛਿੱਲਾਂਗੇ ਤਾਂ ਕਿ ਹਲਕੀਆਂ ਜਿਹੀਆਂ ਠੰਡੀਆਂ ਹੋ ਜਾਣ। ਵੀਡੀਓ ਨੂੰ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਣੀ ਭੈਣ ਦੀ ਫੁੱਲ ਸਪੋਰਟ ਕਰਿਆ ਕਰੋ। ਤੇ ਫਿਰ ਆਪਾਂ ਜੀ ਇਹਨਾਂ ਨੂੰ ਥੋੜ੍ਹੀ ਦੇਰ ਬਾਅਦ ਛਿੱਲ ਲਾਂਗੇ ਤੇ ਛਿੱਲ ਕੇ ਸਾਰੀਆਂ ਇੱਕੋ ਸਾਈਡ ਤੇ ਰੱਖ ਲਾਂਗੇ। ਉਹ ਜਿਵੇਂ ਤੁਸੀਂ ਕਰਦੇ ਹੋ ਉਵੇਂ ਜਿਹੜੀ ਮਰਜ਼ੀ ਸ਼ੇਪ 'ਚ ਇਹਨੂੰ ਤੁਸੀਂ ਕੱਟੋ। ਤੇ ਹੁਣ ਇਹਦੀ ਆਪਾਂ ਵਧੀਆ ਜੀ ਬਹੁਤ ਹੀ ਟੇਸਟੀ ਦੋ ਤਰ੍ਹਾਂ ਦੀ ਬਣਾਵਾਂਗੇ ਜੀ ਚਾਟ।
ਤੇ ਜਿਹਦੇ ਨਾਲ ਖਾਣ ਨਾਲ ਸਿਹਤ ਵੀ ਬਹੁਤ ਵਧੀਆ ਰੂ। ਬਾਕੀ ਜਿਹੜੇ ਸ਼ੂਗਰ ਦੇ ਮਰੀਜ਼ ਹੈ ਜਾਂ ਕਿਡਨੀ ਵਗੈਰਾ ਦੀ ਪ੍ਰੋਬਲਮ ਹੈ ਤੇ ਬੜੀਆਂ ਹੀ ਸਮੱਸਿਆਵਾਂ ਨੂੰ ਹੱਲ ਕਰਦੀ ਹੈ। ਵਿਟਾਮਿਨ ਸੀ ਇਹਦੇ ਵਿੱਚ ਫੁੱਲ ਹੁੰਦਾ ਤੇ ਜਦੋਂ ਤੁਸੀਂ ਡਾਈਟ ਕਰੋਗੇ ਤਾਂ ਸਰੀਰ ਨੂੰ ਐਨਰਜੀ ਦੇਊਗੀ। ਤੇ ਰੋਟੀ ਵਗੈਰਾ ਆਪਾਂ ਛੱਡ ਦਿੰਦੇ ਹਾਂ ਕਈ ਵਾਰੀ ਤੇ ਭੁੱਖੇ ਰਹਿਣ ਲੱਗ ਜਾਂਦੇ ਹਾਂ, ਪਰ ਉਹ ਬਿਲਕੁਲ ਗਲਤ ਗੱਲ ਹੈ। ਇਹੋ ਜਿਹੀਆਂ ਚੀਜ਼ਾਂ ਬਣਾ ਬਣਾ ਕੇ ਸਰਦੀ ਵਿੱਚ ਖਾਇਆ ਕਰੋ। ਬਿਲਕੁਲ ਥੋੜਾ ਜਿਹਾ ਲਿਆ ਜੀ ਦੇਸੀ ਘਿਓ, ਆਪਣੇ ਤਾਂ ਥੋੜਾ ਜਿਹਾ ਜ਼ਿਆਦਾ ਪੈ ਗਿਆ ਸੀ, ਆਪਾਂ ਉਹ ਚੋਂ ਵੀ ਕੱਢ ਲਿਆ, ਬਿਲਕੁਲ ਇੱਕ ਛੋਟੇ ਸਪੂਨ ਦੇ ਲਗਭਗ। ਹਲਕਾ ਜਿਹਾ ਵਿੱਚ ਭੁੰਨਾਂਗੇ ਜੀਰਾ। ਕੋਈ ਵੀ ਚੀਜ਼ ਹੈ ਜਿਹੜੀ ਚੰਗੀ ਤਰ੍ਹਾਂ ਨਹੀਂ ਪਕਾਉਣੀ। ਤੇ ਫਿਰ ਵਿੱਚ ਪਾਇਆ ਜੀ ਆਪਾਂ ਇਹਦੇ ਫੁੱਲ ਮਖਾਣੇ, ਜਿਨ੍ਹਾਂ ਵਿੱਚ ਬਹੁਤ ਸਾਰਾ ਕੈਲਸ਼ੀਅਮ ਹੁੰਦਾ ਤੇ ਉਹ ਵੀ ਸਿਹਤ ਲਈ ਬੜੇ ਹੀ ਵਧੀਆ ਹੁੰਦੇ ਆ। ਉਹਨਾਂ ਨੇ ਜਦੋਂ ਆਪਣਾ ਕਲਰ ਚੇਂਜ ਕਰ ਲਿਆ, ਪੈਨ ਆਪਣਾ ਜ਼ਿਆਦਾ ਹੀ ਗਰਮ ਹੋ ਗਿਆ ਤੇ ਗੈਸ ਨੂੰ ਆਪਾਂ ਕੀਤਾ ਜੀ ਬੰਦ। ਤੇ ਉਸ ਤੋਂ ਬਾਅਦ ਵਿੱਚ ਪਾਏ ਪਿਆਜ਼, ਪਰ ਉਸ ਤੋਂ ਬਾਅਦ ਥੋੜੀ ਜਿਹੀ ਦੇਰ ਬਾਅਦ ਹੀ ਆਪਾਂ ਗੈਸ ਹਲਕਾ ਜਿਹਾ ਹੋਰ ਚਲਾ ਲਿਆ, ਕਿਉਂਕਿ ਪਿਆਜ਼ ਵਗੈਰਾ ਜਿਹੜੇ ਆਪਣਾ ਪਾਣੀ ਜਿਹਾ ਹਲਕਾ ਜਿਹਾ ਛੱਡਣ ਲੱਗ ਜਾਂਦੇ ਆ। ਪਰ ਇਹਨਾਂ ਨੂੰ ਆਪਾਂ ਬਿਲਕੁਲ ਚੰਗੀ ਤਰ੍ਹਾਂ ਨਹੀਂ ਪਕਾਉਣਾ, ਪੂਰਾ ਕਰੰਚੀ ਜਿਹਾ ਟੇਸਟ ਰੱਖਣਾ। ਫਿਰ ਆਪਾਂ ਪਾਈ ਹੈ ਇੱਕ ਹਰੀ ਮਿਰਚ, ਇੱਕ ਪਾਇਆ ਜੀ ਟਮਾਟਰ, ਜਿਹੋ ਜਿਹਾ ਮਰਜ਼ੀ ਕੱਟ ਲਿਓ। ਗੈਸ ਆਪਾਂ ਫਿਰ ਬੰਦ ਕਰਤਾ। ਇਸੇ ਤਰੀਕੇ ਨਾਲ ਬਣਾਇਓ, ਕਿਉਂਕਿ ਆਪਾਂ ਇਹਦੇ ਵਿੱਚ ਜ਼ਿਆਦਾ ਆਇਲ ਜਾਂ ਘਿਓ ਵਗੈਰਾ ਨਹੀਂ ਪਾਇਆ, ਇਸ ਲਈ ਸਮਾਨ ਹੈ ਜਿਹੜਾ ਉਹ ਬਿਲਕੁਲ ਨੀਚੇ ਨਹੀਂ ਲੱਗਣਾ ਚਾਹੀਦਾ। ਫਿਰ ਆਪਾਂ ਪਾਈਏ ਜੀ ਇਹਦੇ ਵਿੱਚ ਸ਼ੱਕਰਕੰਦੀ, ਤੇ ਜਿਹੜੀ ਕਿ ਆਪਣੀ ਬਹੁਤ ਹੀ ਜ਼ਿਆਦਾ ਇਹਦੇ ਵਿੱਚ ਖਾਸ ਹੈ, ਕਿਉਂਕਿ ਆਪਾਂ ਇਹਦੀ ਚਾਟ ਬਣਾ ਰਹੇ ਹਾਂ। ਉਹ ਤੁਸੀਂ ਜਿੰਨੀ ਮਰਜ਼ੀ ਪਾ ਲਿਓ, ਜਿਹੋ ਜਿਹੇ ਮਰਜ਼ੀ ਪੀਸ ਕੱਟ ਲਿਓ। ਤੇ ਫਿਰ ਆਪਾਂ ਇਹਨੂੰ ਮਿਕਸ ਕਰ ਦਾਂਗੇ। ਇਹ ਤਿਆਰ ਤਾਂ ਪਹਿਲਾਂ ਹੀ ਸੀ, ਜਦੋਂ ਹੀ ਇਹ ਸਾਰਾ ਚੰਗੀ ਤਰ੍ਹਾਂ ਗਰਮ ਹੋਇਆ, ਇਹਦੇ ਵਿੱਚ ਪਾਇਓ ਕਾਲੀ ਮਿਰਚ, ਫਿਰ ਪਾਇਓ ਥੋੜਾ ਜਿਹਾ ਚਾਟ ਮਸਾਲਾ। ਉਸ ਤੋਂ ਬਾਅਦ ਇਹਦੇ ਵਿੱਚ ਪਾਇਓ ਨਮਕ। ਨਮਕ ਚਾਹੇ ਤੁਸੀਂ ਕਾਲਾ ਪਾ ਲਿਓ, ਚਾਹੇ ਸੈਂਧਾ ਨਮਕ ਪਾ ਲਿਓ, ਪਰ ਦੂਸਰਾ ਨਮਕ ਬਿਲਕੁਲ ਨਾ ਪਾਇਓ। ਤੇ ਫਿਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਿਓ ਜੀ ਮਿਕਸ। ਤੇ ਜਿਹੜੀ ਇਹਦੇ ਟੇਸਟ ਵਧਾਉਂਦੀ ਹੈ ਤੇ ਉਹਦੇ ਵਿੱਚ ਸਭ ਤੋਂ ਸਪੈਸ਼ਲ ਚੀਜ਼ ਹੈ ਜਿਹੜੀ ਹੈਗੀ ਹੈ, ਉਹ ਹੈਗੀ ਹੈ ਇਮਲੀ ਦੀ ਚਟਨੀ। ਪਰ ਇਹ ਜਿਹੜੀ ਘਰ ਦੀ ਬਣੀ ਹੋਈ ਪਾਇਓ, ਰੈਡੀਮੇਡ ਸੌਸ ਇਹਦੇ ਵਿੱਚ ਬਿਲਕੁਲ ਨਾ ਪਾਇਓ, ਕਿਉਂਕਿ ਇਮਲੀ ਦੀ ਚਟਨੀ ਦੇ ਸਰੀਰ ਨੂੰ ਬੜੇ ਹੀ ਫਾਇਦੇ ਨੇ। ਤੇ 2-3 ਚਮਚੇ ਭਰ ਕੇ ਆਪਾਂ ਉਹ ਪਾਤੇ। ਬਾਕੀ ਜਿਨ੍ਹਾਂ ਨੂੰ ਜ਼ਿਆਦਾ ਤਿੱਖਾ ਪਸੰਦ ਹੋਵੇ ਤਾਂ ਉਹ ਗ੍ਰੀਨ ਸੌਸ ਪਾ ਲਿਓ। ਤੇ ਮਿਕਸ ਕਰ ਲਈ ਜੀ, ਆਪਣੀ ਹੋ ਗਈ ਇਹ ਇੱਕ ਤਰ੍ਹਾਂ ਦੀ ਚਾਟ ਤਿਆਰ, ਜਿਹੜੀ ਕਿ ਆਪਾਂ ਡਾਈਟ ਲਈ ਸਪੈਸ਼ਲੀ ਤਿਆਰ ਕੀਤੀ ਹੈਗੀ। ਚਾਹੋ ਤਾਂ ਤੁਸੀਂ ਇਹਦੇ ਉੱਪਰ ਨਿੰਬੂ ਨਿਚੋੜ ਲਿਓ, ਥੋੜਾ ਜਿਹਾ ਹਰਾ ਧਨੀਆ ਪਾ ਲਿਓ, ਇਹਦੇ ਨਾਲ ਹੋਰ ਵੀ ਦੇਖਣ ਵਿੱਚ ਵਧੀਆ ਲੱਗਦੀ ਹੈ ਤੇ ਖਾਣ ਨੂੰ ਜ਼ਿਆਦਾ ਹੀ ਦਿਲ ਕਰਦਾ।
ਇਹ ਹੋ ਗਈ ਜੀ ਆਪਣੀ ਤਿਆਰ ਤੇ ਹੁਣ ਤੁਸੀਂ ਇਸੇ ਤਰ੍ਹਾਂ ਹੀ ਬਣਾ ਕੇ ਖਾਇਓ। ਤੇ ਜਿਹੜੀ ਦੂਸਰੀ ਤਰ੍ਹਾਂ ਦੀ ਸਿੰਪਲ ਚਾਟ ਹੈ, ਉਹ ਵੀ ਆਪਾਂ ਬਣਾਉਣੇ ਹੈ। ਉਹਦੇ ਲਈ ਸਿੰਪਲ ਤਰੀਕੇ ਨਾਲ ਕੱਟਾਂਗੇ ਸ਼ਕਰਕੰਦੀ ਤੇ ਉਹਦੇ ਉੱਪਰ ਪਾਵਾਂਗੇ ਕਾਲਾ ਨਮਕ, ਉਸ ਤੋਂ ਬਾਅਦ ਕਾਲੀ ਮਿਰਚ, ਥੋੜਾ ਜਿਹਾ ਚਾਟ ਮਸਾਲਾ ਤੇ ਸੌਸ ਤਾਂ ਬਈ ਆਪਾਂ 3-4 ਚਮਚੇ ਪਾਵਾਂਗੇ, ਕਿਉਂਕਿ ਉਹਦੇ ਬਿਨਾਂ ਆਪਾਂ ਨੂੰ ਇਹ ਬਿਲਕੁਲ ਟੇਸਟੀ ਨਹੀਂ ਲੱਗਦੀ। ਤੇ ਇਸ ਤਰੀਕੇ ਨਾਲ ਮਜ਼ੇਦਾਰ ਬਣਾ ਕੇ ਜ਼ਰੂਰ ਖਾਇਓ। ਬਾਕੀ ਕਈ ਤਰ੍ਹਾਂ ਦੀਆਂ ਹਰੀਆਂ ਦਾਲਾਂ ਵੀ ਆਉਂਦੀਆਂ, ਜਿਨ੍ਹਾਂ ਨੂੰ ਉਬਾਲ ਕੇ ਤੁਸੀਂ ਇਹਦੇ ਵਿੱਚ ਪਾ ਕੇ ਖਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਬਣਾਓ ਤੇ ਖਾਓ। ਧੰਨਵਾਦ ਜੀ।